ਸਵਾਗਤ ਹੈ ਜੀ ਪਸ਼ੂ ਪਾਲਕ ਵੀਰਾਂ ਦਾ ਤੁਹਾਡੇ ਆਪਣੇ ਚੈਨਲ ਦੇ ਵਿੱਚ। ਅੱਜ ਗੱਲ ਕਰਦੇ ਹਾਂ ਕਾਫ ਦੇ ਗਰੋਥ ਦੇ ਬਾਰੇ, ਕਿਉਂਕਿ ਆਪਾਂ ਅਕਸਰ ਹੀ ਦੇਖਦੇ ਹਾਂ ਕਾਫ ਨੂੰ ਦੁੱਧ ਵੀ ਪੂਰਾ ਛੱਡਦੇ ਹਾਂ, ਫੀਡ ਵੀ ਪਾਉਂਦੇ ਹਾਂ, ਪਰ ਫਿਰ ਵੀ ਨਾ ਕਿਤੇ ਨਾ ਕਿਤੇ ਕਾਫ ਕਮਜ਼ੋਰ ਰਹਿ ਜਾਂਦੇ ਨੇ ਜਾਂ ਪੂਰੀ ਗਰੋਥ ਨਹੀਂ ਪਰ ਕਰ ਪਾਉਂਦੇ। ਤੇ ਆਪਾਂ ਦੂਜੇ ਪਾਸੇ ਦੇਖਦੇ ਹਾਂ, ਜਦੋਂ ਆਪਾਂ ਮੇਲਿਆਂ ਦੇ ਵਿੱਚ ਜਾਂਦੇ ਹਾਂ, ਉੱਥੇ ਬਰੀਡਰ ਆਪਣੇ ਕਾਫ ਲੈ ਕੇ ਆਉਂਦੇ ਨੇ ਜਾਂ ਸ਼ੋਅ ਦੇ ਵਿੱਚ ਪਾਉਂਦੇ ਨੇ, ਉਹ ਕਾਫ ਬਹੁਤ ਸੋਹਣੇ ਹੁੰਦੇ ਨੇ। ਤੇ ਉਹਨਾਂ ਨਾਲ ਆਪਣੇ ਵੀ ਮਨ 'ਚ ਦੇਖ ਕੇ ਆਉਂਦਾ ਕਿ ਸਾਡੇ ਵੀ ਕਾਫ ਏਡੇ ਵਧੀਆ ਗਰੋਥ ਵਾਲੇ ਹੋਣ। ਆਪਾਂ ਟੀਕਾ ਵੀ ਚੰਗਾ ਭਰਾ ਲੈਂਦੇ ਹਾਂ, ਪਰ ਕਾਫ ਫਿਰ ਵੀ ਕਿਤੇ ਨਾ ਕਿਤੇ ਕਾਫ 'ਚ ਕੁਝ ਕਮੀਆਂ ਰਹਿ ਜਾਂਦੀਆਂ ਨੇ। ਤੇ ਉਹਦੇ ਬਾਰੇ ਤੁਹਾਨੂੰ ਪੂਰਾ ਦੱਸਾਂਗੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਹੋਰ ਵੀ ਐਵੇਂ ਦੀਆਂ ਵੀਡੀਓ ਦੇਖਣ ਦੇ ਲਈ। ਆਓ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਮੰਨ ਲਓ ਜਦੋਂ ਵੀ ਆਪਣੇ ਕਾਫ ਨੇ ਜਨਮ ਲੈ ਲਿਆ, ਠੀਕ ਆ, ਉਹ ਤੋਂ ਹਫ਼ਤੇ ਬਾਅਦ ਆਪਾਂ ਉਹਦੀ ਡਿਵਰਮਿੰਗ ਕਰ ਦੇਣੀ ਹੈ। ਡਿਵਰਮਿੰਗ ਕਰਨ ਤੋਂ ਬਾਅਦ ਇੱਕ ਆਉਂਦਾ ਹੈ ਬੜਾ ਕਾਫ, ਠੀਕ ਹੈ। ਬੜਾ ਕਾਫ ਆਪਾਂ ਉਹਨੂੰ ਹਫ਼ਤੇ ਤੋਂ ਬਾਅਦ ਦੇਣਾ ਸਟਾਰਟ ਕਰ ਦੇਣਾ ਹੈ। ਜਿਹੜੀ ਇਹਦੀ ਡੋਜ਼ ਦੇਣੀ ਆਪਾਂ ਪੱਚੀ ਐਮ ਐਲ ਉਹਨੂੰ ਡੇਲੀ ਦੇਣਾ ਹੈ ਕਾਫ ਨੂੰ। ਦੁੱਧ ਦੇ ਵਿੱਚ ਪਾ ਕੇ ਵੀ ਦੇ ਸਕਦੇ ਹਾਂ ਜਾਂ ਆਪਾਂ ਸਰਿੰਜ ਦੇ ਨਾਲ ਵੀ ਜਿਹੜੀ ਪੱਚੀ ਐਮ ਐਲ ਦੀ ਆਉਂਦੀ ਆ ਉਹ ਭਰ ਕੇ ਉਹਦੇ ਮੂੰਹ ਦੇ ਵਿੱਚ ਦੇ ਮਾਰ ਸਕਦੇ ਹਾਂ, ਠੀਕ ਹੈ, ਜਿੱਦਾਂ ਆਪਾਂ ਨਾਲ ਤੌਰ 'ਤੇ ਇਹਨੂੰ ਯੂਜ਼ ਕਰ ਸਕਦੇ ਹਾਂ। ਅਤੇ ਬਾਕੀ ਇਹਦੇ ਕਰਦਾ ਕੀ ਹੈ, ਇੱਕ ਤਾਂ ਕਾਫ ਦਾ ਇਮਿਊਨਿਟੀ ਸਿਸਟਮ ਸਟਰੋਂਗ ਕਰਦਾ ਹੈ ਕਿ ਉਹਦੀਆਂ ਬਿਮਾਰੀਆਂ ਦੇ ਨਾਲ ਲੜਨ ਦੀ ਸ਼ਮਤਾ ਵਧਾਉਂਦਾ ਹੈ। ਦੂਜਾ ਜਿਹੜੀ ਉਹਦੀ ਪਾਚਨ ਦੀ ਕਿਰਿਆ ਹੁੰਦੀ ਆ ਉਹਨੂੰ ਵਧੀਆ ਕਰਦਾ ਹੈ। ਅਤੇ ਤੀਜਾ ਕਹਿ ਲਈਏ ਕਿ ਜਿੱਦਾਂ ਆਪਾਂ ਇਨਸਾਨ ਪ੍ਰੋਟੀਨ ਖਾਂਦੇ ਹਾਂ, ਠੀਕ ਆ, ਉਹ ਕੰਮ ਕਰਦਾ ਹੈ ਉਹਦੇ ਵਿੱਚ। ਇਹਦੇ ਵਿੱਚ ਮਲਟੀ ਵਿਟਾਮਿਨ ਸਾਰਾ ਕੁਝ ਹੁੰਦਾ ਹੈ ਜੋ ਕਾਫ ਦੀ ਗਰੋਥ ਕਰਨ ਦੇ ਵਿੱਚ ਵਧੀਆ ਸਹਾਇਤਾ ਕਰਦਾ ਹੈ। ਦੂਜੀ ਗੱਲ ਕਿ ਜਦੋਂ ਕਾਫ ਆਪਣਾ ਫੀਡ ਖਾਣੀ ਸਟਾਰਟ ਕਰਦਾ, ਉਹਨੂੰ ਆਪਾਂ ਕਾਫ ਸਟਾਰਟਰ ਫੀਡ ਆਉਂਦੀ ਆ ਕਾਰਗਿਲ ਦੀ, ਉਹ ਦੇਣੀ ਹੈ ਅਤੇ ਉਹ ਪਾਉਣੀ ਤੂੜੀ 'ਤੇ ਆ। ਆਪਣੇ ਕਿਸਾਨ ਵੀਰ ਕੀ ਕਰਦੇ ਨੇ ਕਿ ਹਰਾ ਚਾਰਾ ਵੱਧ ਪਾਉਂਦੇ ਨੇ ਫਲ, ਕਿਉਂ ਵੀ ਪਹਿਲਾਂ ਹਰਾ ਚਾਰਾ ਜਿਹੜਾ ਜ਼ਿਆਦਾ ਖਾਂਦਾ ਹੈ। ਕਿਸਾਨ ਵੀਰਾਂ ਨੂੰ ਇਹ ਹੁੰਦਾ ਕਿ ਫਲ ਕੁਝ ਖਾਣ ਲੱਗ ਪਿਆ ਵਾ ਅਤੇ ਆਪਾਂ ਹਰਾ ਚਾਰਾ ਪਾਈ ਜਾਂਦੇ ਹਾਂ, ਜਿਸ ਦੇ ਨਾਲ ਫਲ ਦਾ ਢਿੱਡ ਵੱਧ ਜਾਂਦਾ ਹੈ ਅਤੇ ਜਿਹੜੀ ਫਲ ਦੀ ਗਰੋਥ ਹੈ ਉਹ ਪੂਰੀ ਨਹੀਂ ਹੁੰਦੀ। ਇਸ ਲਈ ਆਪਾਂ ਉੱਥੇ ਬੜਾ ਕਾਫ ਯੂਜ਼ ਕਰਨਾ ਹੈ। ਬਹੁਤ ਵਧੀਆ ਰਿਜ਼ਲਟ ਨੇ ਇਸ ਪ੍ਰੋਡਕਟ ਦੇ। ਜੇ ਗੱਲ ਕਰੀਏ ਇਹਦੀ ਐਮ ਆਰ ਪੀ ਦੀ, ਇਹਦੀ ਐਮ ਆਰ ਪੀ ਆਉਂਦੀ ਹੈ ਜੀ ਤਿੰਨ ਸੌ ਪੈਂਤੀ ਰੁਪਏ, ਠੀਕ ਆ। ਇਹ ਮਾਰਕੀਟ ਦੇ ਵਿੱਚ ਤੁਹਾਨੂੰ ਮਸਾਂ ਹੀ ਪੰਜ ਦਸ ਰੁਪਏ ਲੈਸ ਹੋ ਕੇ ਮਿਲੇ, ਨਹੀਂ ਤਾਂ ਇਹਦੀ ਜਿਹੜੀ ਕੀਮਤ ਆ ਉਹ ਫਿਕਸ ਆ ਜੀ। ਫਿਰ ਆਪਾਂ ਗੱਲ ਕਰਦੇ ਹਾਂ ਕਿ ਜੇ ਆਪਣਾ ਕਾਫ ਲੱਤਾਂ ਤੋਂ ਬੈਠ ਜਾਂਦਾ ਏ ਜਾਂ ਆਪਾਂ ਨੂੰ ਲੱਗਦਾ ਕਿ ਕਮਜ਼ੋਰੀ ਫੀਲ ਹੁੰਦੀ ਆ, ਫਿਰ ਆਪਾਂ ਇਹ ਦੋ ਟਾਈਮ ਦੋ ਟਾਈਮ ਹੀ ਇਹਨੂੰ ਯੂਜ਼ ਕਰ ਸਕਦੇ ਹਾਂ। ਅਤੇ ਜਾਂ ਫਿਰ ਉੱਥੇ ਆਉਂਦਾ ਹੈ ਜੀ ਨਿਊਰੋਕਾਈਂਡ ਪਲੱਸ ਸਿਰਪ, ਮੈਨਕਾਈਂਡ ਦਾ ਸਿਰਪ ਆਉਂਦਾ ਹੈ ਜੀ। ਇਸ ਦੇ ਵਿੱਚ ਮਲਟੀ ਵਿਟਾਮਿਨ ਬਹੁਤ ਜ਼ਿਆਦਾ ਹੁੰਦੇ ਨੇ ਜੀ।
ਤੇ ਇਹਦੀ ਜੇ ਐਮ ਆਰ ਪੀ ਦੀ ਗੱਲ ਕਰੀਏ, ਇਹਦੀ ਐਮ ਆਰ ਪੀ ਹੈਗੀ ਹੈ ਦੋ ਸੌ ਉੱਨੀ ਰੁਪਏ, ਠੀਕ ਆ। ਇਹ ਕਮਜ਼ੋਰੀ ਦੂਰ ਕਰਦਾ ਹੈ ਕਾਫ ਦੀ। ਇਹ ਆਪਾਂ ਜਿਹੜੀ ਇਸਦੀ ਡੋਜ਼ ਦੇਣੀ ਹੈ ਪੱਚੀ ਐਮ ਐਲ ਡੇਲੀ ਦੇ ਸਕਦੇ ਹਾਂ। ਜੇ ਕਾਫ ਜ਼ਿਆਦਾ ਕਮਜ਼ੋਰ ਹੈ, ਉਹਦੇ ਉੱਠਣ ਦੇ ਵਿੱਚ ਬਹੁਤ ਦਿੱਕਤ ਆ ਰਹੀ ਹੈ, ਆਪਾਂ ਨੂੰ ਲੱਗਦਾ ਹੈ ਕਿ ਕਾਫ ਦਾ ਬਚਣਾ ਮੁਸ਼ਕਲ ਆ, ਫਿਰ ਆਪਾਂ ਵੀਹ ਐਮ ਐਲ ਡੇਲੀ, ਵੀਹ ਐਮ ਐਲ ਸ਼ਾਮਾਂ ਨੂੰ ਦੇ ਸਕਦੇ ਹਾਂ। ਤੇ ਬਾਕੀ ਬਾਈ ਜੀ ਵੱਧ ਤੋਂ ਵੱਧ ਆਪਾਂ ਇਹ ਧਿਆਨ ਰੱਖਣਾ, ਕਾਫ ਨੂੰ ਜੋ ਵੀ ਪਾਉਣਾ ਪਹਿਲਾਂ ਤੂੜੀ ਪਾਉਣੀ ਹੈ ਤੇ ਤੂੜੀ ਦੇ ਉੱਤੇ ਫੀਡ ਪਾਉਣੀ ਹੈ। ਕਾਫ ਸਟਾਰਟਰ ਫੀਡ ਆਉਂਦੀ ਹੈ, ਉਹਦਾ ਵਧੀਆ ਰਿਜ਼ਲਟ ਆ, ਜਾਂ ਹੋਰ ਵੀ ਤੁਸੀਂ ਕਿਸ ਕੰਪਨੀ ਦੀ ਯੂਜ਼ ਕਰ ਸਕਦੇ ਹੋ, ਜਾਂ ਕੋਈ ਨੋਰਮਲ ਘਰ ਦਾ ਵੰਡ ਆ ਉਹ ਵੀ ਪਾ ਸਕਦੇ ਜੋ। ਬਾਕੀ ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।